ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਗੁਰਜੀਤ ਸਿੰਘ, tej channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਅਸੀਂ ਖੜੇ ਹਾਂ raikot ਦੀ dana mandi ਦੇ ਵਿੱਚ, ਜਿੱਥੇ ਕਿ ਵਿਸ਼ਾਲ ਇਕੱਠ ਹੋਣ ਵਾਲਾ ਕਾਂਗਰਸ ਕਮੇਟੀ ਦਾ। ਇੱਥੇ ਡਾਕਟਰ ਅਮਰ ਸਿੰਘ ਦੀ ਅਗਵਾਈ ਹੇਠ ਸਿੱਧੂ ਸਾਹਿਬ, navjot singh sidhu, ਜੋ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹ ਅੱਜ ਇੱਥੇ ਪਹੁੰਚਣਗੇ।
ਚੁਣੋ ਉਸ ਬੰਦੇ ਨੂੰ ਜਿਹਦੀ ਜ਼ਬਾਨ ਤੇ ਭਰੋਸਾ ਹੋਵੇ, ਚੁਣੋ ਉਸ ਬੰਦੇ ਨੂੰ ਜਿਹਦੀ ਇਮਾਨਦਾਰੀ ਦੇ ਉੱਤੇ ਭਰੋਸਾ ਹੋਵੇ, ਚੁਣੋ ਉਸ ਬੰਦੇ ਨੂੰ ਜਿਹਦੇ ਅਖਲਾਕ ਦੇ ਉੱਤੇ ਭਰੋਸਾ ਹੋਵੇ, ਚੁਣੋ ਉਸ ਬੰਦੇ ਨੂੰ ਜਿਹਨੇ ਵੀਹ ਸਾਲ ਆਪਣਾ ਈਮਾਨ ਨਾ ਵੇਚਿਆ ਹੋਵੇ। ਲੜਾਈ ਜੰਗ ਦੀ ਤੂਤੀ ਹੱਕ ਹਲਾਲ, ਬਾਬੇ ਨਾਨਕ ਦਾ ਹੱਕ ਹਲਾਲ ਤੇ ਹਰਾਮ ਦੇ ਨਾਲ ਹੈ। ਹਰਾਮ ਉਹ ਜਿਹੜਾ punjab ਦੀਆਂ ਜ਼ਮੀਨਾਂ ਵੇਚ ਕੇ, punjab ਨੂੰ ਗਿਰਵੀ ਰੱਖ ਕੇ, punjab ਨੂੰ ਵੇਚ ਕੇ ਮਿਲੇ, ਤੇ ਹੱਕ ਹਲਾਲ ਉਹ ਜਿਹੜਾ punjab ਦੇ ਖਜ਼ਾਨੇ 'ਚ ਭਾਵੇਂ ਰੇਤੇ ਦਾ ਪੈਸਾ ਹੋਵੇ, ਸ਼ਰਾਬ ਦਾ ਪੈਸਾ ਹੋਵੇ, ਜ਼ਮੀਨਾਂ ਦਾ ਪੈਸਾ ਹੋਵੇ, ਕੇਬਲ ਦਾ ਪੈਸਾ ਹੋਵੇ, ਪਾ ਕੇ ਸੈਂਟਰ ਦੀਆਂ ਸਰਕਾਰ ਨੂੰ ਡਬਲ ਕਰਕੇ punjab ਦੇ ਲੋਕਾਂ ਤੱਕ ਪਹੁੰਚਾਇਆ ਜਾਵੇ, ਉਹ ਹੱਕ ਹਲਾਲ। ਭਾਈ ਲਾਲੋ ਵਾਲਾ ਹੱਕ ਹਲਾਲ। ਤੇ ਕੀ ਹੋ ਰਿਹਾ ਹੈ ਪੱਚੀ ਸਾਲਾਂ ਦਾ? ਕੀ ਹੋ ਰਿਹਾ? ਇੱਕ ਪਰਸੈਂਟ ਅਮੀਰ ਅਮੀਰ ਹੋਈ ਗਏ ਹੈ ਤੇ ਨੜਿਨਵੇਂ ਪਰਸੈਂਟ ਪੰਜਾਬੀ ਕੰਗਾਲ ਹੋਈ ਗਏ। ਨੜਿਨਵੇਂ ਪਰਸੈਂਟ ਪੰਜਾਬੀਆਂ ਦੇ ਕੋਲ ਤਾਕਤ ਨਹੀਂ ਆਈ, ਤੇ ਤਾਕਤ ਤਾਂ ਆਉਣੀ ਹੈ ਜੇ ਐਤਕੀ ਵੋਟ ਟਿਕਾ ਕੇ ਪਾ ਦਿਓਗੇ। ਇੱਕ ਬੰਦਾ ਉੱਤੇ ਬਿਠਾ ਦਿਓ, ਕਰਪਸ਼ਨ ਥੱਲੋਂ ਦੂਰ ਨਹੀਂ ਹੁੰਦੀ, ਨਾ ਹੋਈ ਹੈ। ਕਰਪਸ਼ਨ ਛੋਟੇ ਛੋਟੇ ਅਫਸਰ ਟੰਗਣ ਨਾਲ ਦੂਰ ਨਹੀਂ ਹੁੰਦੀ, ਨਾ ਹੋਈ ਹੈ। ਕਰਪਸ਼ਨ ਤਾਂ ਜਿਹੜਾ ਬੰਦਾ ਉੱਤੇ ਬੈਠਾ ਉਹਨੂੰ ਟੰਗਣ ਦੇ ਨਾਲ ਦੂਰ ਹੁੰਦੀ ਹੈ, ਟੰਗਣ ਦੇ ਨਾਲ ਦੂਰ ਹੁੰਦੀ ਹੈ। ਤੇ ਲੱਖ ਕਰਨ ਬਾਦਲ, ਲੱਖ ਕਰਨ ਇਹਨਾਂ ਨੂੰ ਬਚਾਉਣ ਵਾਲੇ, ਲੱਖ ਕਰਨ ਇਹਨਾਂ ਨਾਲ ਰਲ ਮਿਲ ਕੇ ਖੇਡਣ ਵਾਲੇ, ਲੇਕਿਨ ਬੇਅਦਬੀ ਦਾ ਇਨਸਾਫ ਲੋਕਾਂ ਦੀ ਅਦਾਲਤ 'ਚ ਪੱਕਾ ਹੋਊਗਾ, ਲੋਕਾਂ ਦੀ ਅਦਾਲਤ ਦੇ ਵਿੱਚ ਪੱਕਾ ਹੋਊਗਾ।
ਇਹ ਰਾਜਨੀਤਿਕ ਰੈਲੀ ਕੀਤੀ ਆ ਰਾ- raikot ਸ਼ਹਿਰ 'ਚ। ਸਰਦਾਰ navjot singh sidhu ਸਾਡੇ ਸੂਬੇ ਦੇ ਪ੍ਰਧਾਨ ਕਾਂਗਰਸ ਦੇ ਆਏ ਆ, ਮਿਨਿਸਟਰ ਗੁਰਕੀਰਤ ਕੋਟਲੀ, ਨਾਗਰਾ ਸਾਹਿਬ, ਬਾਕੀ ਐਮਐਲਏ ਜਿਹੜੇ ਨੇ, ਔਰ ਤੁਹਾਨੂੰ ਤੁਸੀਂ ਦੇਖਿਆ ਹੀ ਆ, ਸਾਡੇ ਸਾਰੇ ਸਰਪੰਚ, ਸਾਡੇ ਸਾਰੇ ਬਲਾਕ ਸੰਮਤੀ ਦੇ ਮੈਂਬਰ, ਮਾਰਕੀਟ ਕਮੇਟੀਆਂ, ਸਰਪੰਚ, ਪੰਚ, ਕੋਈ ਬੰਦਾ ਬਚਿਆ ਨਹੀਂ। ਔਰ ਜਨਤਾ ਦੇਖੋ ਕਿੰਨੀ ਸੀ, ਸਵੇਰੇ ਲੱਗਦਾ ਸੀ ਕਿ ਅੱਜ ਕਿਸੇ ਨੇ ਨਿਕਲਣਾ ਨਹੀਂ, ਫਿਰ ਵੀ ਇਹ ਠਾਠਾ ਮਾਰਦਾ ਇਕੱਠ ਸੀ। ਬਹੁਤ ਵਧੀਆ ਰੈਲੀ ਹੋਈ ਆ, ਸਫਲ ਰੈਲੀ ਆ, ਔਰ ਇਹ ਕਾਮਿਲ ਦੇ ਨਾਂ ਦੀ ਮੈਨੂੰ ਲੱਗਦਾ ਇਹ ਇਹ ਲੋਕਾਂ ਨੇ ਅੱਜ ਮੋਹਰ ਲਾਤੀ ਆ। ਅਸੀਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ। ਨਹੀਂ, ਦੇਖੋ ਇਸ ਤਰ੍ਹਾਂ ਹੈਗਾ, ਸਿੱਧੂ ਸਾਹਿਬ ਸਾਡੇ ਪ੍ਰਧਾਨ ਨੇ, ਉਹ ਕੋਈ ਗੱਲ ਕਹਿ ਰਹੇ ਆ ਤੇ ਮੈਨੀਫੈਸਟੋ ਕਮੇਟੀ ਨੇ ਵੀ ਬੈਠਣਾ, ਔਰ ਕਾਂਗਰਸ ਨੇ ਜਿਹੜੀ ਹੁਣ ਸਾਰਾ ਕੁਝ ਕਿ ਅਸੀਂ ਅਗਲੇ ਪੰਜ ਸਾਲ ਕੀ ਕਰਨਾ, ਉਹ ਸਾਰੀਆਂ ਗੱਲਾਂ ਤੇ ਆ। ਪ੍ਰਧਾਨ ਸਾਹਿਬ ਸਾਡੇ ਸਾਰਿਆਂ ਦੇ ਮੁਖੀਆ ਨੇ, ਉਹ ਗੱਲਾਂ ਪਾਲਿਸੀ ਚ ਆਉਣਗੀਆਂ ਸਾਰੀਆਂ, ਉਹ ਤਾਂ ਉਹਦਾ ਫਿਊਚਰ ਦੀ ਗੱਲ ਕਰ ਰਹੇ ਆ ਨਾ ਕਿ ਬਾਈ ਤੋਂ ਬਾਅਦ ਜਿਹੜੀ ਸਰਕਾਰ ਆ ਉਹ ਉਹਨੂੰ ਅਸੀਂ ਇਸ ਤਰ੍ਹਾਂ ਦੀ ਉਹਦੀ ਰੂਪਰੇਖਾ ਬਣਾਉਣੀ ਚਾਹੁੰਦੇ ਆ, ਤੇ ਉਹ ਸਾਰੇ ਸੀਨੀਅਰ ਲੀਡਰ ਬੈਠ ਕੇ, ਪ੍ਰਧਾਨ ਸਾਹਿਬ ਬੈਠ ਕੇ ਇੱਕ ਰੂਪਰੇਖਾ ਬਣਾਉਣਗੇ। ਉਹ ਇੱਕ ਗੱਲ ਕਹਿ ਰਹੇ ਹੈਗੇ ਆ, ਸਹੀ ਹੈਗਾ ਕਿ ਟੈਕਸ ਹੋਣੇ ਚਾਹੀਦੇ ਆ ਕਿਉਂਕਿ ਖਰਚਾ ਕਿੱਥੋਂ ਆਪਣਾ ਆਉਣਾ ਹੈਗਾ। ਤੇ ਦੇਖੋ ਹੁਣ ਮੀਟਿੰਗਾਂ ਨੇ, ਅੱਜ ਸ਼ਾਮ ਨੂੰ ਸਾਡੀ ਮੀਟਿੰਗ ਹੈਗੀ ਆ, ਵੈਸੇ ਮੈਂ ਵੀ ਜਾ ਰਿਹਾ ਹੈਗਾ, ਇਹ ਮੋਗੇ ਗਏ ਨੇ, ਮੋਗੇ ਤੋਂ ਬਾਅਦ ਫਿਰ ਚੰਡੀਗੜ੍ਹ ਆ ਜਾਣਗੇ, ਮੈਂ ਵੀ ਫਿਰ ਪਹੁੰਚ ਜਾਣਾ ਚੰਡੀਗੜ੍ਹ, ਮੀਟਿੰਗ ਆ ਸਾਡੀ।
ਸਰ, ਸਿੱਧੂ ਸਾਹਿਬ ਦੀ ਫੇਰੀ ਜਿਹੜੀ ਹੋਈ ਅੱਜ, ਕੀ ਲੱਗਦਾ ਕਿ ਅਮਰ ਕਾਮਿਲ ਅਮਰ ਸਿੰਘ ਟਿਕਟ ਪੱਕੀ ਹੋ ਗਈ ਹੈ ਜੀ? ਮੋਹਰ ਲੱਗ ਗਈ ਆ?
ਯਾਰ ਇਹ ਤਾਂ ਦੇਖੋ ਹਾਈ ਕਮਾਂਡ ਕਰਦੀ ਆ, ਪਰ ਯਾਰ ਹੁਣ ਇਹੋ ਜਿਹੀਆਂ ਗੱਲਾਂ ਤੁਸੀਂ ਮੇਰੇ ਮੂੰਹੋਂ ਕਹਿਣੀਆਂ ਨੇ, ਤੁਹਾਨੂੰ ਨਹੀਂ ਸਮਝ ਆ ਰਹੀ ਸਾਰੇ,
ਮੋਹਰ ਲੱਗ ਗਈ ਹੈ ਜੀ ਮਤਲਬ।
ਸਰ, ਇੱਕ ਸਵਾਲ ਵੱਡਾ ਹੋ ਰਿਹਾ
ਮਤਲਬ ਤੁਹਾਨੂੰ ਨਹੀਂ ਲੱਗਦਾ ਹੈਗਾ।
ਡਾਕਟਰ ਸਾਹਿਬ, ਇੱਕ ਸਵਾਲ ਹੋ ਰਿਹਾ ਵੀ ਸ਼੍ਰੋਮਣੀ ਅਕਾਲੀ ਦਲ ਨੇ ਜੋ ਟਿਕਟ ਆਪਣੀ ਕਨਵਰਟ ਕੀਤੀ ਗਈ ਹੈ, ਇਹਨੂੰ ਕਿਵੇਂ ਦੇਖਦੇ ਹੋ raikot ਦੇ ਜੋ ਮੌਜੂਦਾ ਹਾਲਾਤ?
ਦੇਖੋ, ਮੈਂ ਅਗਰ ਤੁਸੀਂ ਮੇਰੀ ਪਰਸਨੈਲਿਟੀ ਦੇਖੀ ਹੋਵੇ, ਮੈਂ ਕਦੇ ਵੀ ਕਿਸੇ ਆਪੋਜੀਸ਼ਨ ਪਾਰਟੀ ਬਾਰੇ ਕੋਈ ਵੀ ਗੱਲ ਆਪਣੇ ਮੂੰਹੋਂ ਨਹੀਂ ਬੋਲਦਾ ਹੁੰਦਾ, ਕਿਉਂਕਿ ਦੇਖੋ ਉਹਨਾਂ ਦੇ ਆਪਣੀਆਂ ਨੀਤੀਆਂ ਨੇ, ਉਹ ਆਪਣੀ ਨੀਤੀ ਦੇ ਹਿਸਾਬ ਨਾਲ ਚੱਲਦੇ ਆ, ਉਹਨਾਂ ਨੂੰ ਜੋ ਠੀਕ ਲੱਗਿਆ ਹੋਊਗਾ ਉਹ ਕਰਨਗੇ। ਔਰ ਇਲੈਕਸ਼ਨ ਤਾਂ ਹੋਣੀ ਹੋਣੀ ਆ, ਕੌਣ ਕੈਂਡੀਡੇਟ ਆਉਂਦਾ ਨਹੀਂ ਆਉਂਦਾ, ਮੈਂ ਕਦੇ ਵੀ ਕਿਸੇ ਦੂਸਰੀ ਪੋਲੀਟੀਕਲ ਪਾਰਟੀ ਬਾਰੇ ਕਮੈਂਟ ਦੇਣ ਤੋਂ ਥੋੜਾ ਜਿਹਾ, ਤੁਸੀਂ ਦੇਖਿਆ ਪੰਜ ਸਾਲ ਚ ਮੈਂ ਕਰਦਾ ਨਹੀਂ ਹੁੰਦਾ, ਮੈਂ ਆਪਣੇ ਕੰਮ ਦੀ ਗੱਲ ਕਰਦਾ ਹੁੰਨਾ।
ਡਾਕਟਰ
ਮੈਂ ਜਿਹੜੀ ਆਪਣੀ ਸੇਵਾ ਜਿਹੜੀ ਮੇਰੀ ਲੱਗੀ ਆ, ਜੋ ਕੁਝ ਮੈਨੂੰ ਕੰਮ ਕਰਨਾ ਮੈਂ ਔਰ ਕਾਮਿਲ ਜੀ ਨੇ ਮਿਲ ਕੇ ਉਹਦੀ ਗੱਲ ਕਰਦਾ ਹੁੰਨਾ। ਮੈਂ ਕਿਸੇ ਦੂਸਰੇ ਬੰਦੇ ਬਾਰੇ ਕੋਈ ਮਾੜਾ ਚੰਗਾ ਕਦੇ ਸ਼ਬਦ ਦਾ ਉਪਯੋਗ ਮੈਂ ਕਰਦਾ ਨਹੀਂ ਹੈਗਾ, ਉਹ ਮੈਨੂੰ ਲੱਗਦਾ ਕਿ ਨਹੀਂ ਕਹਿਣਾ ਨਹੀਂ ਚਾਹੀਦਾ।
ਡਾਕਟਰ ਸਾਹਿਬ, ਤੁਹਾਨੂੰ ਕਿੰਨੇ ਨਾਲ ਲੱਗਦਾ ਵੀ ਕਿਹਦੀ ਕਿਹੜੀ ਪਾਰਟੀ ਦਾ ਮੁਕਾਬਲਾ ਹੋ ਸਕਦਾ?
ਦੇਖੋ, ਪਾਰਟੀਆਂ ਤਾਂ ਸਾਰੀਆਂ ਨੇ ਇਲੈਕਸ਼ਨ ਲੜਨੀ ਆ, ਆਪਾਂ ਕਿਵੇਂ ਕਹਿ ਸਕਦੇ ਹੈਗੇ ਆ ਕਿ ਕਿਸੇ ਨੇ ਮੈਦਾਨ ਖਾਲੀ ਥੋੜੀ ਛੱਡਣਾ ਹੈਗਾ, ਸਾਰੇ ਹੋਣਗੇ।
raikot ਤੋਂ ਗੁਰਜੀਤ ਸਿੰਘ ਦੀ ਰਿਪੋਰਟ, live tej channel.